ਸਾਡੇ ਮਾਨਯੋਗ ਡੀਜੀਪੀ ਪੰਜਾਬ ਦੀ ਅ, ਇੱਕ ਮੁਹਿੰਮ ਚੱਲ ਰਹੀ ਹੈ, ਕੈਂਪੇਨ ਅਗੇਂਸਟ ਡਰੱਗਸ ਜਿਹੜੀ ਸਾਡੀ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਡਰੱਗ ਤਸਕਰ ਹੈਗੇ ਆ, ਜੋ ਫੜੇ ਜਾਂਦੇ ਹੈ, ਉਹਨਾਂ ਨੂੰ ਨਾ ਸਿਰਫ ਜਿਹੜੀ ਹੈਗੀ ਲੀਗਲ ਜੇਲ੍ਹ ਵਾਲੀ ਪ੍ਰੋਸੀਡਿੰਗ ਜਿਹੜੀ ਹੈ ਉਹ ਕੈਦ ਕਰਵਾਈ ਜਾਏ, ਉਸ ਤੋਂ ਇਲਾਵਾ ਉਹਨਾਂ ਤੋਂ ਫਾਈਨੈਂਸ਼ੀਅਲ ਇੰਪਲੀਕੇਸ਼ਨ ਵੀ ਅਗਰ ਜਰਨੇ ਪੈਣ। ਤੇ ਇਸ ਲਈ ਪੰਜਾਬ ਆਲ ਪੰਜਾਬ ਦੇ ਵਿੱਚ ਲਗਭਗ ਚਾਰ ਸੌ ਕਰੋੜ ਤੋਂ ਉੱਪਰ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਇਸ ਤਰੀਕੇ ਦੇ ਤਸਕਰਾਂ ਦੀ ਉਹ ਸੀਜ਼ ਕਰਾਈ ਗਈ ਹੈ, ਫਰੀਜ਼ ਹੋਈ ਹੈ। ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿਛਲੇ ਵੀਹ ਪੱਚੀ ਦਿਨਾਂ ਦੇ ਅੰਦਰ ਜੋ ਸਾਡੀ ਉਪਲਬਧੀ ਇਸ ਦੇ ਮੁਤੱਲਕ ਹੈਗੀ, ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਡਰੱਗ ਮਨੀ ਦੀ ਗੱਲ ਕਰੀਏ ਤਾਂ ਲਗਭਗ ਦੋ ਕਰੋੜ ਤੋਂ ਉੱਪਰ, ਇੱਕ ਕੇਸ ਦੇ ਵਿੱਚ ਇੱਕ ਕਰੋੜ ਅਠੱਤਰ ਲੱਖ ਰੁਪਏ, ਅੱਠ ਲੱਖ ਦਸ ਅੱਠ ਲੱਖ ਚਾਲੀ ਹਜ਼ਾਰ ਰੁਪਏ, ਚਾਰ ਲੱਖ ਦਸ ਹਜ਼ਾਰ ਰੁਪਏ ਤੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਲਗਭਗ ਡੇਢ ਤੋਂ ਦੋ ਲੱਖ ਰੁਪਏ, ਤੇ ਪੰਜ ਕੇਸਾਂ ਦੇ ਵਿੱਚ ਅਸੀਂ ਕੰਪੀਟੈਂਟ ਅਥਾਰਟੀ ਤੋਂ ਡਰੱਗ ਮਨੀ ਜਿਹੜੀ ਹੈਗੀ ਹੈ ਉਹ ਫਰੀਜ਼ ਕਰਵਾਈ ਹੈ। ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ ਚਾਰ ਲੱਖ ਰੁਪਏ ਦੀ ਕੀਮਤ ਵਾਲੀ ਤੇ ਇੱਕ ਵੈਗਨ ਜਿਹਦੀ ਲਗਭਗ ਕੀਮਤ ਲੱਖ ਰੁਪਏ ਹੈਗੀ, ਉਹ ਵੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਹੈ। ਤੇ ਜਿਹੜੀ ਇਹ ਮੁਹਿੰਮ ਸ਼ੁਰੂ ਤੋਂ ਚਲਾਈ ਗਈ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਠਾਸਠ ਐਫ ਐਨਡੀਪੀਐਸ ਐਕਟ ਦੇ ਤਹਿਤ, ਅੱਜ ਤੱਕ ਟੋਟਲ ਕੰਪੀਟੈਂਟ ਅਥਾਰਟੀ ਨੂੰ ਅਸੀਂ ਛਿਆਲੀ ਕੇਸਿਸ ਭੇਜੇ, ਜਿਹਦੇ ਵਿੱਚ ਚੌਂਤੀ ਕੇਸ ਅਪਰੂਵ ਹੋ ਚੁੱਕੇ ਨੇ ਤੇ ਟੋਟਲ ਕਨਫਰਮ ਵੈਲਿਊ ਜਿਹਦੀ ਹੈਗੀ ਪ੍ਰਾਪਰਟੀ ਦੀ ਉਹ ਲਗਭਗ ਪੰਜ ਕਰੋੜ ਪੰਜਾਹ ਲੱਖ ਤੋਂ ਵੱਧ ਹੈਗੀ ਹੈ, ਜਿਸ ਦੇ ਵਿੱਚ ਜਿਹੜਾ ਕੈਸ਼ ਅਸੀਂ ਇਮੂਵੇਬਲ ਪ੍ਰਾਪਰਟੀ ਹੈ ਤੇ ਕੈਸ਼ ਜਿਹੜਾ ਸੀਜ਼ ਕਰਾਇਆ, ਉਹਦੀ ਕੀਮਤ ਵੀ ਲਗਭਗ ਦੋ ਕਰੋੜ ਪੰਜਾਹ ਲੱਖ ਤੋਂ ਉੱਪਰ ਹੈਗੀ ਹੈ। ਤੇ ਇਹਦਾ ਜਿਹੜਾ ਮੈਸੇਜ ਹੈ ਉਹ ਬੜਾ ਕਲੀਅਰ ਹੈ ਕਿ ਜੋ ਵੀ ਜਿਹੜਾ ਡਰੱਗ ਸਮਗਲਰ ਹੈਗਾ, ਉਹਨੂੰ ਉਹਦੀ ਪ੍ਰਾਪਰਟੀ ਭਾਵੇਂ ਉਹ ਮੂਵੇਬਲ ਹੋਵੇ ਭਾਵੇਂ ਇਮੂਵੇਬਲ ਹੋਵੇ, ਉਹਨੂੰ ਅਸੀਂ ਸੀਜ਼ ਸੀਜ਼ ਕਰਾਵਾਂਗੇ, ਫਰੀਜ਼ ਕਰਾਵਾਂਗੇ, ਤਾਂ ਕਿ ਉਹਨੂੰ ਇਸ ਚੀਜ਼ ਦਾ ਫਾਈਨੈਂਸ਼ੀਅਲ ਸੇਕ ਵੀ ਲੱਗੇ।
ਇਹ ਕਿਹੜੇ ਕਿਹੜੇ ਥਾਣਾ ਦੇ ਮਾਮਲੇ ਸੀ ਜੀ ਆਪ ਜਿਹੜੇ ਹੁਣ?
ਇਹ ਵੱਖ-ਵੱਖ ਥਾਣੇ ਦੇ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ।
ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਜੀ ਸਰ?
ਇਹ ਤਾਂ ਸਾਡੇ ਡੀਜੀਪੀ ਸਾਹਿਬ ਦੀ ਸਖਤ ਹਦਾਇਤਾਂ ਹੈਗੀ ਹੈ। ਹਰ ਜਿਹੜਾ ਕੇਸ ਹੁੰਦਾ ਹੈ ਕਮਰਸ਼ੀਅਲ ਪ੍ਰਾਪਰਟੀ ਸੀਜ਼ਰ ਦਾ, ਉਹਦੇ ਵਿੱਚ ਸਾਡੀ ਸਪੈਸ਼ਲ ਡੀਜੀਪੀ ਸਾਹਿਬ ਨੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਬਣਵਾਈ, ਜਿਹਨੂੰ ਕਿ ਅਸੀਂ ਐਫ ਆਈ ਯੂ ਕਹਿੰਦੇ ਹਾਂ। ਇਹਨਾਂ ਐਫ ਆਈ ਯੂਜ਼ ਦਾ ਇੱਕ ਕੰਮ ਹੈ ਕਿ ਇਹਨਾਂ ਦੇ ਵਿੱਚ ਟੈਕਨੀਕਲੀ ਟ੍ਰੇਨਡ ਬੰਦੇ ਲਗਾਏ ਗਏ ਹੈ ਤੇ ਇਸ ਤਰੀਕੇ ਦੀ ਕੋਈ ਵੀ ਰਿਕਵਰੀ ਜਿਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਅਸੀਂ ਐਕਸਪਲੋਰ ਕਰਕੇ ਪ੍ਰਾਪਰਟੀ ਵਗੈਰਾ ਆਇਡੈਂਟੀਫਾਈ ਕਰਕੇ ਸੀਜ਼ ਕਰਾ ਸਕਦੇ ਹਾਂ, ਉਹ ਅਸੀਂ ਬਦਸਤੂਰ ਕਰਦੇ ਹਾਂ।
ਸਰ, ਪ੍ਰਾਪਰਟੀ ਅਟੈਚਮੈਂਟ ਤੋਂ ਬਾਅਦ ਲੱਗਦਾ ਵੀ ਨਸ਼ਾ ਤਸਕਰੀ ਦੇ ਕੇਸਾਂ ਦੀ ਗਿਣਤੀ ਘਟੀ ਹੈ?
ਅ, ਇਹ ਜਿਹੜਾ ਹੈਗਾ ਡੇਟਾ, ਇੱਕ ਵਾਰ ਡੇਟਾ ਲੈ ਕੇ ਐਨਾਲਾਈਜ਼ ਕਰਨ ਵਾਲੀ ਗੱਲ ਹੈਗੀ ਹੈ, ਬਟ I think ਇਸ ਤਰੀਕੇ ਦਾ ਜਿਹੜਾ ਵੀ ਕੋਈ ਫਾਈਨੈਂਸ਼ੀਅਲ ਇੰਪਲੀਕੇਸ਼ਨ ਹੁੰਦਾ ਹੈ, ਉਹਦਾ ਸੇਕ ਤਾਂ ਪਏ।
ਸਰ, ਅਗਰ ਪ੍ਰਾਪਰਟੀ ਅਟੈਚ ਹੁੰਦੀ ਹੈ, ਫੈਮਿਲੀ ਕੋਈ ਸਾਂਝਾ ਖਾਤਾ ਜਿਵੇਂ ਜ਼ਮੀਨ ਦੇ ਵਿੱਚ ਹੁੰਦਾ ਹੈ, ਉਹ ਪਰਸਨਲ ਇੱਕ ਬੰਦੇ ਦੀ ਕੀਤੀ ਜਾਂਦੀ ਹੈ, ਪੂਰੇ ਪਰਿਵਾਰ ਦੀ ਪ੍ਰਾਪਰਟੀ ਤੇ?
ਐਕਟ ਦੇ ਪ੍ਰੋਵੀਜ਼ਨ ਬਹੁਤ ਵਾਈਡ ਹੈ। ਜਿਹੜੀ ਵੀ ਇਲ ਗੋਟਨ ਪ੍ਰਾਪਰਟੀ ਐਸਟੈਬਲਿਸ਼ ਹੋ ਜਾਂਦੀ ਹੈ, ਉਹ ਫਰੀਜ਼ ਹੋ ਸਕਦੀ।
ਓਕੇ, ਅਗਰ ਉਹਦੇ ਵਿੱਚ ਜ਼ਿਆਦਾ ਹਿੱਸੇਦਾਰ ਹੋਣ, ਫਿਰ ਉਹ ਕੇਸ ਕੋਰਟ ਦੇ ਵਿੱਚ ਚਲੇਗਾ ਕਿ?
ਉਹ ਉਹ ਦੇਖੋ ਜੀ, ਅਸੀਂ ਕੇਸ ਬਣਾ ਕੇ ਭੇਜਦੇ ਹਾਂ, ਫਿਰ ਇਹਦੀ ਵੈਟਿੰਗ ਹੁੰਦੀ ਹੈ, ਉਹ ਤੋਂ ਬਾਅਦ ਇੱਕ ਕੰਪੀਟੈਂਟ ਅਥਾਰਟੀ ਹੈਗੀ, ਉਹਦੇ ਕੋਲ ਜਾਂਦਾ ਹੈ। ਅਥਾਰਟੀ ਨੇ ਡਿਸੀਜਨ ਲੈਣਾ ਹੁੰਦਾ ਹੈ ਕਿ ਸਾਡਾ ਕੇਸ ਠੀਕ ਹੈ ਕਿ ਨਹੀਂ।
ਸਰ, ਜਿਹੜੇ ਵੀ ਆਪਾਂ ਇਸ ਤੋਂ ਪਹਿਲਾਂ ਫਰੀਜ਼ ਕੀਤੇ ਆ, ਉਹਨਾਂ ਦੇ ਕਿਸੇ ਦਾ ਕੋਈ ਜ਼ਬਤ ਵੀ ਕੀਤੀ ਜੀ ਹੁਣ ਤੱਕ ਸਮਾਨ ਜੀ? ਆਪਾਂ ਗੱਲ ਇਹ ਵੀ ਵੀ ਇਹਦਾ ਸਮਾਂ ਸਮਾਂ ਹੁੰਦਾ ਇਹਦਾ ਵੀ ਇੰਨ- ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਇਹ ਉਹਨਾਂ ਨੇ ਆਪ ਸੂਟ ਦੇਣੀ ਹੈ।
ਉਹ ਪ੍ਰੋਸੈਸ ਉਹ ਜਿਹੜਾ ਪ੍ਰੋਸੈਸ ਹੈਗਾ ਉਹ ਸਾਡੇ ਚੱਲ ਰਹੇ ਹੈ ਤੇ ਇੱਕ ਵਾਰ ਫਰੀਜ਼ ਹੋਣ ਤੋਂ ਬਾਅਦ ਗਾਂਹ ਜਿਹੜਾ ਹੈਗਾ ਉਹ ਉਹਨੂੰ ਬੰਦੇ ਨੂੰ ਮੌਕਾ ਦਿੱਤਾ ਜਾਂਦਾ ਹੈ, ਅਥਾਰਟੀ ਉਹਨੂੰ ਚੈੱਕ ਕਰਦੀ ਹੈ ਤਾਂ ਉਸ ਤੋਂ ਬਾਅਦ ਨੈਕਸਟ ਡਿਸੀਜਨ ਅਥਾਰਟੀ ਹੀ ਲੈਂਦੀ ਹੈ।
ਇੱਕ ਸਰ, ਪੀਸੀਆਰ ਮੁਲਾਜ਼ਮਾਂ ਨੂੰ ਤੁਸੀਂ ਕੱਲ੍ਹ ਫਲੈਗ ਮਾਰਚ ਸਮੇਂ ਕਿਹਾ ਸੀ ਵੀ ਖਾਸ ਕਰ ਲੇਡੀਜ਼ ਨੂੰ ਵੀ ਹੈਲਮਟ ਪਾ ਕੇ ਰੱਖੋ, ਪਰ ਤੁਹਾਡੇ ਆਦੇਸ਼ ਤੋਂ ਬਾਅਦ ਵੀ ਜਿਹੜੇ ਪੀਸੀਆਰ ਦੇ ਮੁਲਾਜ਼ਮ, ਖਾਸ ਕਰ ਔਰਤਾਂ, ਉਹ ਹੈਲਮਟ ਨਹੀਂ ਪਹਿਨਦੀਆਂ।
ਠੀਕ ਹੈ ਸਰ।
ਉਹ ਅਸੀਂ ਚੈੱਕ ਕਰਵਾ ਲਾਂਗੇ ਜੀ ਤੇ ਆਪਣੇ ਜਿਹੜੇ ਆਦੇਸ਼ ਹੈਗੇ ਹੈ ਉਹ ਪਹਿਲਾਂ ਅਸੀਂ ਆਪ ਇੰਪਲੀਮੈਂਟ ਕਰਾਈਏ, ਫਿਰ ਹੀ ਲੋਕਾਂ ਨੂੰ ਕਹਿ ਸਕਦੇ
ਕੱਲ੍ਹ ਤੁਸੀਂ ਇਹ ਵੀ ਕਿਹਾ ਸੀ ਵੀ ਜੇ ਜੇ ਲੇਡੀਜ਼ ਹੈਮਲੇਟ ਨਹੀਂ ਪਾਊ, ਉਹਨੂੰ ਥਾਣੇ ਦੂਰ ਬਦਲੀ ਕੀਤੀ ਜਾਊਗੀ।
ਜੀ।
ਇਹ ਵੀ ਚੱਲੂਗਾ ਜੀ?
ਇਹਨੂੰ ਐਗਜ਼ਾਮਿਨ ਕਰਕੇ ਦੇਖ ਲਾਂਗੇ ਜੀ। ਸਾਡਾ ਮੋਟਿਵ ਪਨਿਸ਼ਮੈਂਟ ਦੇਣਾ ਨਹੀਂ ਹੈ, ਸਾਡਾ ਮੋਟਿਵ ਹੈ ਕਿ ਮੁਲਾਜ਼ਮ ਦੀ ਐਫੀਸ਼ੀਐਂਸੀ ਵਧਾਈਏ ਤਾਂ ਕਿ ਪਬਲਿਕ ਦੀ ਸੇਵਾ ਬੈਟਰ ਹੋ ਸਕੇ।
ਸਰ, ਇੱਕ ਪਬਲਿਕ ਦਾ ਕੁਐਸਚਨ ਹੈਗਾ ਜੋ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਬਾਈਕ ਚੋਰ ਜੋ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ। ਇਹਨਾਂ ਕੇਸਾਂ ਵਾਸਤੇ ਕੁਝ ਸਪੈਸ਼ਲ ਕੁਝ ਕੀਤਾ ਜਾ ਰਿਹਾ?
ਹਾਂ, ਇਹਦੇ ਲਈ ਨਾ ਅਸੀਂ ਜਿਹੜੇ ਕਿ ਬੇਲਡ ਆਊਟਸ ਆ ਰਹੇ ਹੈ ਇਲੈਕਸ਼ਨ ਦੇ ਦੌਰਾਨ ਖਾਸ ਕਰ, ਤੇ ਬੇਲਡ ਆਊਟਸ ਨੂੰ ਅਸੀਂ ਡੇਲੀ ਮੋਨੀਟਰ ਕਰ ਰਹੇ ਹਾਂ, ਉਹਨਾਂ 'ਤੇ ਨਿਗਰਾਨੀ ਰੱਖ ਰਹੇ ਹਾਂ।
ਰਾਈਟ। ਹੂੰ ਹੂੰ
ਜਿਹਨਾਂ 'ਤੇ ਜ਼ਿਆਦਾ ਪਰਚੇ ਵਗੈਰਾ ਹੈਗੇ ਹੈ, ਥਾਣੇ ਦੇ ਐਸ ਐਚ ਓ ਨੂੰ ਹਦਾਇਤ ਹੈਗੀ ਉਹਨਾਂ 'ਤੇ ਨਿਗਰਾਨੀ ਰੱਖੀ ਜਾਵੇ ਤਾਂ ਕਿ ਜੇ ਉਹ ਦੁਬਾਰਾ ਇਹੋ ਜਿਹੀ ਗਤੀਵਿਧੀ 'ਚ ਲਿਪਤ ਹੁੰਦਾ ਫਿਰ ਬਣਦੀ ਕਾਰਵਾਈ ਕੀਤੀ।
ਹੂੰ ਸਰ, ਕੋਈ ਡਾਟਾ ਹੈ ਕਿ ਪਿਛਲੇ ਸਾਲ ਕਿੰਨੇ ਚੋਰੀ ਹੋਏ, ਇਸ ਸਾਲ ਕਿਸ ਕੋਈ ਕਿੰਨੇ ਚੋਰੀ ਹੋਏ?
ਡੇਟਾ ਹੁਣ ਇਸ ਮੌਕੇ ਤਾਂ ਨਹੀਂ, ਪਰ ਮੈਂ ਤੁਹਾਨੂੰ ਲੈ ਕੇ ਦੇ ਦਾਂਗਾ।
Right sir, thank you sir.
Sir, Election ਨੂੰ ਲੈ ਕੇ ਆਮ ਤੌਰ ਤੇ ਵੈਸੇ ਨਾਕੇ ਲਗਾਏ, ਪਰ ਬੱਸਾਂ ਦੀ ਕਿਤੇ ਕੋਈ ਚੈਕਿੰਗ ਨਹੀਂ। ਮੈਂ ਡੇਲੀ ਸੌ ਡੇਢ ਸੌ ਕਿਲੋਮੀਟਰ ਟਰੈਵਲ ਕਰਦਾ, ਕਦੇ ਵੀ ਪਿਛਲੇ ਜਦੋਂ ਤੋਂ ਆ ਚੋਣ ਜਾਬਤਾ ਲੱਗਿਆ ਹੋਇਆ, ਕਦੇ ਕੋਈ ਚੈਕਿੰਗ ਨਹੀਂ ਹੈ। ਉਹ ਸ਼ਰਾਰਤੀ ਅਨਸਰ ਤਾਂ ਬੱਸ ਦੇ ਵਿੱਚ ਵੀ ਕੋਈ ਜਿਹੜੀ ਮਨੀ ਹੈਗੀ ਹੈ, ਕੋਈ ਲਿਮਟ ਤੋਂ ਜ਼ਿਆਦਾ ਜਾਂ ਕੁਛ ਹੋਰ, ਉਹ ਬੱਸ ਦੇ ਵਿੱਚ ਵੀ ਆ ਸਕਦੇ।
ਬੱਸਾਂ ਦੀ ਚੈਕਿੰਗ ਵੀ ਕਰਾ ਲਾਂਗੇ।
ਇੱਕ ਸਰ, ਬੀਤੀ ਰਾਤ ਸ਼ਹੀਦ ਨੰਦ ਸਿੰਘ ਜੀ ਆ ਜਿਹੜੇ ਫੌਜੀ, ਉਹਨਾਂ ਦੇ ਜਿਹੜਾ ਚੌਂਕ ਬਣਿਆ ਹੋਇਆ ਉੱਥੇ ਟਰੱਕ ਵੱਲੋਂ ਮਾਰ ਕੇ ਕਾਫੀ ਤੋੜ ਦਿੱਤਾ ਗਿਆ, ਪਰ ਪੀਸੀਆਰ ਤੋਂ ਪਤਾ ਕੀਤਾ, ਉਹ ਕਹਿੰਦੇ ਜੀ ਪਤਾ ਹੀ ਨਹੀਂ ਲੱਗਿਆ ਰਾਤ ਨੂੰ ਕੌਣ ਮਾਰ ਗਿਆ।
ਉਹਨੂੰ ਅਸੀਂ ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ।
Thank you.